ਲਓ ਵੀ ਮਿੱਤਰੋ, ਅੱਜ ਤੁਹਾਨੂੰ ਦੋ ਜਾਨਵਰ ਦਿਖਾਉਣੇ, ਦੋਨੇ ਕੋਕਾ ਪੀਸ ਆ, ਚੰਗੇ ਖਾਨਦਾਨਾਂ ਦੇ ਆ ਤੇ ਦੋਨਾਂ ਦਾ ਹੀ ਰੇਟ ਲੱਖੋਂ ਥੱਲੇ, ਹਜ਼ਾਰਾਂ 'ਚ, ਥੋੜ੍ਹੇ ਜਿਹੇ ਹਜ਼ਾਰਾਂ 'ਚ। ਤੁਹਾਨੂੰ ਇੰਨਾ ਹਿੰਟ ਦੇਤਾ, ਜਮਾਂ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਦੋਨੇ ਵਛੇਰੇ ਆ, ਇੱਕ ਮਾਰਵਾੜੀ, ਦੂਜਾ ਨੀਲਾ। ਕੱਲੇ ਕੱਲੇ ਡਿਟੇਲ ਦੇਵਾਂ, ਕੀ ਉਮਰ ਆ, ਕੀ ਹਾਈਟ ਆ, ਬਸ ਤੁਸੀਂ ਵੀਡੀਓ ਪੂਰੀ ਦੇਖ ਲਓ। ਦੋ ਵਛੇਰਿਆਂ ਦੀ ਇਹ 'ਚ ਡਿਟੇਲ ਦੇਣੀ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਤੁਹਾਡੇ ਸਾਹਮਣੇ। ਦੋਸਤੋ, ਅੱਜ ਦੋ ਜਾਨਵਰ ਲਿਆਤੇ ਤੁਹਾਨੂੰ। ਤਰੀਕ ਆ 27 ਮਈ 2025, ਦਿਨ ਮੰਗਲਵਾਰ, ਤੇ ਦੋਨੇ ਪੂਰਾ ਆਪਾਂ ਕਹਿ ਸਕਦੇ ਹਾਂ ਸਿਰੇ ਵਾਲੀਆਂ ਚੀਜ਼ਾਂ ਹੀ ਲਿਆਤੇ। ਦੇਖੋ, ਕੰਨਾਂ ਦਾ ਬਣਾਉਂਦਾ ਨਾ ਦਿਲ, ਖੜਨੇ ਖੁੜਨੇ ਕਿਆ ਬਾਤ ਆ, ਜਮਾਂ ਥੋੜ੍ਹੇ ਜਿਹੇ ਪੈਸਿਆਂ ਦਾ ਵਛੇਰਾ, ਦਿਲ ਲੁੱਟ ਲੂ। ਪਰ ਤੁਹਾਡਾ ਰੰਗ ਰੁੰਗ ਨੀਲਾ ਕੱਢਿਆ ਹੋਣਾ ਬੱਚੇ ਨੇ ਸਾਰਾ ਹੀ, ਕੰਨਾਂ ਦਾ ਦਿਲ ਬਣਾਉਂਦਾ, ਲੱਤ ਲੰਮੀ ਆ, ਕੰਨਾਂ ਤੋਂ ਲੈ ਕੇ ਪੈਰਾਂ ਤਾਈਂ ਇੱਕ ਨੰਬਰ ਕੋਕਾ ਪੀਸ ਆ। ਬਸ ਦੋਨਾਂ ਬੱਚਿਆਂ ਦੀ ਪੂਰੀ ਡਿਟੇਲ ਦਵਾਂਗੇ, ਤੁਸੀਂ ਵੀਡੀਓ ਨੂੰ ਇੱਕ ਤਾਂ ਪੂਰੀ ਦੇਖ ਲਓ, ਸਾਰੀ ਵੀਡੀਓ ਦੇਖ ਕੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤਾਂ ਕਿ ਸਾਡਾ ਵੀ ਇਹ ਜਿਹੜਾ ਹੌਸਲਾ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਉਣ ਦਾ ਬਣਿਆ ਰਹੇ। ਤੇ ਮਿੱਤਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਡਿਟੇਲ ਸਾਰੀ ਆਪਾਂ ਬੱਚਿਆਂ ਦੀ ਵੀਡੀਓ ਦੇ ਵਿੱਚ ਦੇ ਦੇਣੀ, ਰੇਟ ਦਾ ਆਈਡੀਆ ਦਿੱਤਾ ਤੁਹਾਨੂੰ, ਥੋੜ੍ਹੇ ਜਿਹੇ ਹਜ਼ਾਰਾਂ ਹਜ਼ਾਰਾਂ ਦੇ ਹੀ ਆ ਬੱਚੇ। ਤੇ ਬਾਕੀ ਜੇ ਪਸੰਦ ਆਏ ਤਾਂ ਨੰਬਰ ਥੱਲੇ ਚੱਲੀ ਜਾਂਦੇ ਆ, ਫੋਨ ਲਾ ਲਿਓ। ਪਰ ਪਹਿਲਾਂ ਇੱਕ ਵਾਰ ਪੂਰੀ ਡਿਟੇਲ ਸੁਣ ਲਿਓ। ਸਭ ਤੋਂ ਪਹਿਲਾਂ ਤਾਂ ਬੱਚੇ ਦਾ ਦੇਖੋ ਦੋਸਤੋ, ਰੰਗ ਕਿੰਨਾ ਪੱਕਾ ਬੱਚੇ ਦਾ, ਕਾਲਾ ਰੰਗ ਆ, 6.5 ਮਹੀਨੇ ਉਮਰ ਆ, ਮੱਥੇ ਲੰਮਾ ਫੁੱਲ ਤੇ ਮਗਰਲੇ ਦੋ ਪੈਰ ਚਿੱਟੇ ਤੇ ਮੂਹਰਲਾ ਥੋੜ੍ਹਾ ਜਿਹਾ ਪੈਰ ਚਿੱਟਾ ਮਿੱਤਰੋ। ਤੇ ਖਾਨਦਾਨ ਪੂਰਾ ਤਕੜਾ, ਹੱਥਾਂ ਪੈਰਾਂ ਦਾ ਬੱਚਾ ਪੂਰਾ ਸਾਫ਼ ਆ, ਬਾਲ ਭੌਰੀਆਂ ਦਾ ਸਾਫ਼ ਆ, ਦੇਮਨ ਲੱਗੀ ਹੋਈ ਆ, ਮੱਥੇ ਸਿੰਗਲ ਭੌਰੀ ਆ। ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ, ਆਲੀਸ਼ਾਨ ਬਲੱਡ ਲਾਈਨ ਆ, ਦਿਲਸ਼ਾਨ ਘੋੜੇ ਦਾ ਪੋਤਾ ਤੇ ਚੈਂਪੀਅਨ ਰਾਜਵੰਸ਼ ਦਾ ਬੱਚਾ। ਮੰਨ ਲਓ ਪਿਓ ਇਹਦਾ ਚੈਂਪੀਅਨ ਰਿਹਾ ਹੋਇਆ ਮਿੱਤਰੋ, ਤੇ ਬੱਚਾ ਆਪ ਵੀ ਚੰਗਾ। ਜਿਹਨੇ ਥੋੜ੍ਹੇ ਪੈਸੇ ਲਾ ਕੇ ਚੰਗਾ ਕੋਈ ਸਵਾਰੀ ਨੂੰ ਘੋੜਾ ਬਣਾਉਣਾ ਹੋਵੇ ਜਾਂ ਕਿਸੇ ਨੇ ਆਪਦੇ ਸ਼ੌਂਕ ਨੂੰ ਘੋੜਾ ਰੱਖਣਾ ਹੋਵੇ, ਤਾਂ ਇੱਕ ਵਾਰ ਆਹ ਬੱਚਾ ਜ਼ਰੂਰ ਦੇਖਿਓ ਜੀ। ਮੇਰੇ ਕਹਿਣ 'ਤੇ ਆ ਕੇ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜੂ। ਬਾਕੀ ਮਾਰਵਾੜੀਆਂ ਦਾ ਜਿਵੇਂ ਤੁਸੀਂ ਰੇਟ ਸੁਣਦੇ ਹੋ, ਜ਼ਿਆਦਾ ਰੇਟ ਦਾ ਬੱਚਾ ਨਹੀਂ, ਥੋੜ੍ਹੇ ਜਿਹੇ ਹਜ਼ਾਰਾਂ ਰੁਪਈਆਂ ਦਾ ਹੀ ਬੱਚਾ ਤੇ ਲੰਮੇ ਧੌਣ ਆ, ਨਖਰਾ ਨੁਖਰਾ ਪੂਰਾ, ਪੱਬਾਂ 'ਤੇ ਤੁਰਦਾ ਬੱਚਾ। ਕਈ ਵਾਰ ਹੁੰਦਾ ਕਿਸੇ ਬੱਚੇ ਦੀ ਮਨ ਦੀ ਰੀਝ ਹੁੰਦੀ ਹੈ ਜਾਂ ਕਿਸੇ ਆਪਣੇ ਭਰਾ ਦੀ ਰੀਝ ਹੁੰਦੀ ਹੈ, ਯਾਰ ਆਪਾਂ ਮਾਰਵਾੜੀ ਵਛੇਰਾ ਤਿਆਰ ਕਰਨਾ ਚੰਗੇ ਖਾਨਦਾਨ ਦਾ ਹੋਵੇ, ਪਰ ਜਿਵੇਂ ਅੱਜ ਕੱਲ੍ਹ ਆਪਾਂ ਨੂੰ ਵੀ ਪਤਾ ਪੂਰੇ ਟੌਪ ਦੇ ਘੋੜੇ ਦਾ ਲੈਂਦੇ ਹਾਂ ਤਾਂ ਥੋੜ੍ਹੇ ਜਿਹੇ ਪੈਸੇ ਵੀ ਜ਼ਿਆਦਾ ਲਾਉਣੇ ਪੈਂਦੇ ਆ। ਤਾਂ ਮਿੱਤਰੋ, ਅੱਜ ਆਪਾਂ ਫਿਰ ਤੁਹਾਡੇ ਲਈ ਥੋੜ੍ਹੇ ਜਿਹੇ ਪੈਸਿਆਂ ਦਾ ਚੰਗਾ ਮਾਰਵਾੜੀ ਵਛੇਰਾ ਲਿਆ ਤਾ। ਤੇ ਨੰਬਰ 2 'ਤੇ ਆਹ ਅਜੂਬਾ ਦੇਖੋ, ਇੱਕ ਰੱਬ ਨੇ ਮੂਰਤੀ ਬਣਾਤੀ। ਦੇਖੋ, ਪਹਿਲਾਂ ਤਾਂ ਕੰਨਾਂ ਦਾ ਬਣਾਉਂਦਾ ਨਾ ਦਿਲ, ਖੜਨੇ ਖੁੜਨੇ ਦਾ ਤਾਂ ਬੜਾ ਜ਼ਿਆਦਾ ਸੋਹਣਾ ਬੱਚਾ।
ਇਹ ਦੋਸਤੋ ਆਪਣੇ ਪੰਜਾਬ ਨਸਲ ਦਾ, ਮਾਂ ਪਿਓ ਦੋਨੇ ਪੰਜਾਬ ਨਸਲ ਦੇ ਆ ਤੇ ਪਰ ਬੱਚਾ ਕੁਆਲਿਟੀ ਚੈੱਕ ਕਰ ਲਓ, ਬੱਚੇ ਦੀ ਲੱਤ ਦੀ ਨਲੀ ਚੈੱਕ ਕਰੋ, ਕਿੰਨੀ ਹਾਈਟ ਕਰੋ, ਕੰਨ ਤੇ ਫੇਸ ਦਾ ਡਿਜ਼ਾਈਨ ਚੈੱਕ ਕਰੋ। ਦੋਸਤੋ ਇਹਦੀ ਮਾਂ ਵੀ ਆਪਣੇ ਪੰਜਾਬ ਨਸਲ ਨੀਲੀ ਆ, ਮੱਝੂ ਖਾਨਦਾਨ ਦੀ ਆ ਤੇ ਪਿਓ ਆਪਣੇ ਪੰਜਾਬ ਨਸਲ ਦਾ ਨੁਕਰਾਜ ਆ। ਦੋਨੇ ਪੰਜਾਬ ਨਸਲ ਦੇ ਆ, ਤਾਂ ਆਪਾਂ ਕਹਿ ਸਕਦੇ ਹਾਂ ਵਛੇਰਾ ਜਿਹੜਾ ਪੰਜਾਬ ਨਸਲ ਦਾ।
ਤੇ ਹੁਣ ਆਪਾਂ ਇਹਦੇ ਖਾਨਦਾਨ ਦੀ ਗੱਲ ਤੁਹਾਨੂੰ ਦੱਸੇ, ਮਾਂ ਤਾਂ ਦੱਸ ਹੀ ਦਿੱਤੀ ਵੀ ਨੀਲੀ ਆ, ਪਿਓ ਇਹਦਾ ਅਰਜਨ ਰੌਲੀ ਵਾਲੇ ਦਾ ਬੱਚਾ, ਫੂਲੇ ਵਾਲਾ ਪਾਰਸ ਘੋੜਾ ਜੀ। ਤਾਂ ਮਿੱਤਰੋ ਰੌਲੀ ਵਾਲੇ ਅਰਜਨ ਦਾ ਪੋਤਾ ਆ ਗਿਆ ਤੇ ਪਾਰਸ ਦਾ ਬੱਚਾ ਆ ਗਿਆ। ਬੱਚੇ ਦੇ ਰੱਸਾ ਕੱਲ੍ਹ ਨਵਾਂ ਪਿਆ ਕਰਕੇ ਇਹਨੂੰ ਹੋਲਡਰ ਜਾਂ ਧਲਿਆਰੇ ਨਾਲ ਤੁਰਨ ਦਾ ਪਤਾ ਨਹੀਂ ਸੀ, ਇਸ ਲਈ ਆਪਾਂ ਮੂੰਹ ਤੋਂ ਹੋਲਡਰ ਲਾਹ ਕੇ ਤੋਰਿਆ। ਇਸ ਲਈ ਇਹਨੂੰ ਫਾਰਮ ਦੇ ਬਾਹਰ ਹੀ ਵੀਡੀਓ ਬਣਾਤੀ, ਜ਼ਿਆਦਾ ਦੂਰ ਨਹੀਂ ਲੈ ਕੇ। ਹੁੰਦਾ ਨਾ ਕਈ ਵਾਰ ਕਿਸੇ ਨੇ ਕੋਈ ਚੜ੍ਹਾਉਣਾ ਹੋਵੇ ਵਛੇਰਾ, ਮਨ ਦੀ ਰੀਝ ਹੁੰਦੀ ਯਾਰ ਆਪਾਂ ਚੰਗਾ ਵਛੇਰਾ ਚੜ੍ਹਾਈਏ ਤੇ ਪੈਸੇ ਵੀ ਥੋੜ੍ਹੇ ਲਾਉਣੇ, ਜਾਂ ਕਿਸੇ ਨੇ ਕਿਸੇ ਨੂੰ ਸਨਮਾਨ 'ਚ ਦੇਣਾ ਹੋਵੇ, ਤਾਂ ਮਿੱਤਰੋ ਆਹ ਬੱਚੇ ਨਾਲ ਸਸਤਾ ਬੱਚਾ ਨਹੀਂ ਮਿਲਣਾ ਤੇ ਚੀਜ਼ ਵੀ ਕੁਆਲਿਟੀ ਪੂਰੀ ਟੌਪ ਦੀ ਮਿਲੂ। ਕੰਨ ਦੇਖ ਲਓ, ਜਮਾਂ ਛੋਟਾ ਛੋਟਾ ਇੰਚੀ ਦਾ ਕੰਨ, ਜਿਵੇਂ ਆਪਣੇ ਵਾਲੇ ਡਾਇਮੰਡ ਦੇ ਬੱਚਿਆਂ ਦਾ ਹੁੰਦਾ। ਤੇ ਬਾਕੀ ਹੱਥਾਂ ਪੈਰਾਂ ਦਾ ਸਾਫ਼ ਆ, ਵਾਲ ਭੌਰੀਆਂ ਦਾ ਸਾਫ਼ ਆ, ਲੱਤ ਲੁੱਤ ਵੀ ਬਹੁਤ ਲੰਮੀ। ਸੋ ਜਿਹੜੇ ਵੀ ਕਿਸੇ ਸੱਜਣ ਦੇ ਬੱਚਾ ਹੋਇਆ ਪਸੰਦ ਤਾਂ ਨੰਬਰ ਥੱਲੇ ਚੱਲੀ ਜਾਂਦੇ ਆ। ਵਛੇਰੇ ਦੋਨਾਂ 'ਚੋਂ ਜਿਹੜਾ ਵਛੇਰਾ ਵੀ ਮਰਜ਼ੀ, ਚਾਹੇ ਕੋਈ ਕਾਲਾ ਵਛੇਰਾ ਪਸੰਦ ਆਵੇ ਜੇ, ਚਾਹੇ ਆ ਜਾਏ ਨੀਲਾ ਜੀ, ਦੋਨਾਂ ਵਛੇਰਿਆਂ 'ਚੋਂ ਜਿਹੜਾ ਵੀ ਤੁਹਾਡੇ ਬੱਚਾ ਪਸੰਦ ਹੋਇਆ ਨੰਬਰ ਥੱਲੇ ਦੇ ਤੇ ਬਸ ਫੋਨ ਲਾ ਕੇ ਸੰਪਰਕ ਕਰ।